ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਦ ਡੁੱਲਦਾ ਖੂਨ ਸ਼ਹੀਦਾਂ ਦਾ, ਤਸਵੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿ ਜਾਂਦੇ, ਤਕਦੀਰ ਬਦਲਦੀ ਕੌਮਾਂ ਦੀ। ਸ਼ਹੀਦਾਂ ਦਾ ਡੁੱਲ੍ਹਿਆ ਲਹੂ ਐਸਾ ਵਰਤਾਰਾ ਹੈ ਜੋ ਸਦੀਆਂ ਤੱਕ ਕੌਮ ਨੂੰ ਜਿਉਂਦੇ ਰੱਖ ਸਕਦਾ ਹੈ। ਜਿਵੇਂ ਕਿਸੇ ਫੜਕਦੇ ਦੀਵੇ ਨੂੰ ਤੇਲ ਦੀ ਲੋੜ ਹੋਵੇ, ਉਵੇਂ ਹੀ ਆਤਮਿਕ ਤੌਰ ਤੇ ਮਰਦੀਆਂ ਕੌਮਾਂ ਨੂੰ ਸੂਰਮਿਆਂ ਦੇ ਲਹੂ ਦੀ ਲੋੜ ਹੁੰਦੀ ਹੈ। ਜੂਨ ਦੇ ਮਹੀਨੇ ਦੀ ਤਪਸ਼ ਵੱਧਦੀ ਹੀ ਜਾਏਗੀ, ਅੰਤ ਇਸ ਦਾ ਸੇਕ ਹਕੂਮਤਾਂ ਨੂੰ ਲੈ ਡੁੱਬੇਗਾ। ਲੋਕ ਕਹਿੰਦੇ ਹਨ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀ ਸਿੰਘ ਬਾਹਰ ਆ ਕੇ ਸੰਘਰਸ਼ ਰੱਖਦੇ, ਪਰ ਸੰਤਾਂ ਦੀ ਸ਼ਹਾਦਤ ਨੇ ਜੋ ਬਲ ਕੌਮ ਨੂੰ ਦਿੱਤਾ, ਉਹ ਜਿਉਂਦੇ ਰਹਿ ਕੇ ਕਦੀ ਨਾ ਮਿਲਦਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜੇ ਗੋਲੀ ਨਾਲ ਮੁੱਕਣਾ ਸੀ ਤਾਂ ਕਦੋਂ ਦਾ ਮੁੱਕ ਜਾਂਦੇ, ਸਗੋਂ ਗੋਲੀਆਂ ਨੇ ਤਾਂ ਉਹਨਾਂ ਨੂੰ ਅਮਰ ਕਰ ਦਿੱਤਾ। ਅੱਜ ਵੀ ਸ਼ਹਾਦਤ ਦਾ ਉਹ ਦੀਵਾ ਜਗਦਾ ਹੈ ਤੇ ਇਸ ਘੁੱਪ ਹਨੇਰੇ ਗਲੀਆਂ 'ਚ ਕਰਾਹੇ ਪਈ ਜਵਾਨੀ ਨੂੰ ਰੋਸ਼ਨੀ ਦਿੰਦਾ ਹੈ। ਕੁਝ ਲੋਕ ਆਖਦੇ ਹਨ ਕਿ ਅਸੀਂ ਇਹ ਨੁਕਸਾਨ ਕਰਵਾ ਲਿਆ, ਕੀ ਖੱਟਿਆ? ਇਹ ਤਾਂ ਸਾਡੇ ਬਾਪ ਕੋਲੋਂ ਪੁੱਛੋ ਜਿਸ ਨੇ ਸਾਨੂੰ ਇਹਨਾਂ ਦੁਨਿਆਵੀ ਨੁਕਸਾਨਾਂ ਨੂੰ ਹੱਸ ਕੇ ਜਰਨ ਦੀ ਗੁੜ੍ਹਤੀ ਦਿੱਤੀ ਹੈ। ਜੇ ਖੱਟਣਾ ਖਟਾਣਾ ਹੁੰਦਾ ਹੁੰਦਾ ਤਾਂ ਫਿਰ ਉਹਨਾਂ ਦੇ ਵਾਰਸ ਬਣਦੇ ਜਿਹੜੇ ਤਖਤ ਬਚਾਉਣ ਲਈ ਆਪਣੀਆਂ ਧੀਆਂ ਦੇ ਡੋਲੇ ਵੀ ਤੋਰ ਦਿੰਦੇ ਸਨ। ਸਾਨੂੰ ਤਾਂ ਹਜ਼ੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਹੈ, ਜਬ ਆਪ ਕੀ ਔਧ ਨਿਦਾਨ ਬਣੇ, ਅਤ ਹੀ ਰਨ ਮੇ ਤਬ ਜੂਝ ਮਰੂੰ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਹੈ ਔਰ ਅਸੀਂ ਉਸ ਹੁਕਮ ਤੇ ਪਹਿਰਾ ਦਿੰਦੇ ਹਾਂ। ਕਿਸੇ ਕਵੀ ਨੇ ਖੂਬ ਕਿਹਾ, ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਜੀ ਦੀ, ਸੀਸ ਤਲੀ ਤੇ ਰੱਖਣਾ ਜਾਣਦੇ ਹਾਂ, ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਸੀਸ ਗੰਜ ਤੇ ਗੜ੍ਹੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ, ਜਾ ਕੇ ਪੁੱਛ ਲੋ ਕੰਧ ਸਰਹੰਦ ਕੋਲੋਂ, ਬਾਬੇ ਨੀਹਾਂ 'ਚ ਕਿੱਦਾਂ ਖੜ੍ਹੇ ਹੱਸਦੇ ਨੇ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਉਹ ਖਾਲਸਾ ਸੀ ਜਿਸ ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਸਾਜਿਆ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ।
ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਪੁੱਤਰਾਂ ਦਾ ਖਾਲਸਾ ਪੰਥ ਨੂੰ ਖਿਤਾਬ ਦੇ ਕੇ ਇਹ ਸਾਬਤ ਕਰਤਾ ਕਿ ਜਿੰਨੇ ਹੀ ਉਹਨਾਂ ਨੂੰ ਪਿਆਰੇ ਆਪਣੇ ਸੁਪੁੱਤਰ ਸਨ, ਓਨੇ ਹੀ ਪਿਆਰੇ ਗੁਰੂ ਦੇ ਸਿੱਖ ਆ। ਇਸ ਕਰਕੇ ਸ਼ਹਾਦਤਾਂ ਕੌਮਾਂ ਖੜ੍ਹੀਆਂ ਕਰਦੀਆਂ। ਇਹ ਗੁਰੂ ਅਰਜਨ ਸਾਹਿਬ ਤੋਂ ਸ਼ੁਰੂ ਹੋਈ ਸ਼ਹਾਦਤ ਦੀ ਲੜੀ ਸ਼ਹੀਦਾਂ ਦੀ ਲਗਾਤਾਰ ਚੱਲ ਰਹੀ ਹੈ। ਇਹ ਲੜੀ ਟੁੱਟਣ ਦਾ ਨਾਮ ਨਹੀਂ, ਜਦ ਤੱਕਰ ਦੁਨੀਆ ਬਸਦੀ ਰਹੇਗੀ, ਜਦ ਤੱਕਰ ਸੰਸਾਰ ਪੈਦਾ ਹੋਏਗਾ, ਤਦ ਤੱਕਰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਿੱਖਾਂ ਦੀ ਸ਼ਹਾਦਤਾਂ ਹੁੰਦੀਆਂ ਰਹਿਣਗੀਆਂ। ਕੌਮਾਂ ਸਦਾ ਹੀ ਖੜ੍ਹੀਆਂ ਸ਼ਹਾਦਤਾਂ ਤੇ ਹੁੰਦੀਆਂ। ਤਾਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਕਹਿ ਗਏ ਸੀ ਕਿ ਜਿਹੜਾ ਵੀ ਇਨਸਾਨੀਅਤ ਵਾਸਤੇ ਸ਼ਹੀਦ ਹੁੰਦਾ, ਜ਼ੁਲਮ ਦੇ ਖਿਲਾਫ ਲੜਦਾ, ਉਹ ਸਿੱਧਾ ਹੀ ਆਪਣੇ ਗੁਰੂ ਦੀ ਗੋਦ 'ਚ ਜਾਂਦਾ, ਅਕਾਲ ਪੁਰਖ ਦੀ ਦਰਗਾਹ ਜਾਂਦਾ ਹੈ। ਇਸ ਕਰਕੇ ਸ੍ਰੀ ਦਰਬਾਰ ਸਾਹਿਬ ਦਾ ਸਾਕਾ ਤੀਜਾ ਘੱਲੂਘਾਰਾ ਕਰਕੇ ਸਿੱਖ ਕੌਮ ਕਰਕੇ ਜਾਣਿਆ ਜਾਂਦਾ। ਛੇ ਜੂਨ ਨੂੰ ਇੱਥੇ ਵੱਡਾ ਸਮਾਗਮ ਹੁੰਦਾ, ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਕੀਤਾ ਜਾਂਦਾ ਹੈ। ਇਸ ਕਰਕੇ ਸਮਾਂ ਵੀ ਇਹ ਗਵਾਹੀ ਭਰਦਾ ਹੈ ਕਿ ਸ਼ਹੀਦ ਜਿਹੜੇ ਸ਼ਹੀਦ ਹੁੰਦੇ ਹਨ, ਉਹਨਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ, ਸਾਡੀਆਂ ਕੌਮਾਂ ਖੜ੍ਹੀਆਂ ਕਰਦੀਆਂ। ਤੋ ਇਹ ਇਸ ਕਰਕੇ ਸਾਨੂੰ ਸਦਾ ਹੀ ਆਪਣੀ ਕੌਮ ਦੇ ਉਹਨਾਂ ਬਜ਼ੁਰਗ ਸ਼ਹੀਦਾਂ ਕੋਲੋਂ ਸਿੱਖਿਆ ਲੈਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।